ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ, ਗੁਰਵਿੰਦਰ ਸਿੰਘ ਵੱਲੋਂ ਸਾਰਿਆਂ ਨੂੰ ਪਿਆਰ ਭਰੀ। ਤੇ ਅੱਜ ਆਪਾਂ ਜਾ ਰਹੇ ਹਾਂ ਪਿੰਡ ਵਾਲੀ ਨਹਿਰ ਦੇਖਣ, ਕਿਉਂਕਿ ਬੰਦੇ ਕਹਿੰਦੇ ਸੀ ਉਹਦਾ ਪਿੰਡ ਵਾਲੀ ਨਹਿਰ ਦਾ ਪਾਣੀ ਦਾ ਲੈਵਲ ਵੱਧ ਗਿਆ ਤੇ ਖਤਰਾ ਪਿੰਡਾਂ ਨੂੰ, ਇੱਧਰ ਜਿਹੜੇ ਆਪਣੇ ਆਲੇ ਦੁਆਲੇ ਪਿੰਡ ਨੇ। ਦੇਖਦੇ ਹਾਂ ਕਿੰਨਾ ਕੁ ਖਤਰਾ, ਕਿੰਨਾ ਕੁ ਝੂਠ ਆ, ਕਿੰਨਾ ਕੁ ਸੱਚ ਆ। ਕਿਉਂਕਿ ਮੈਂ ਮੇਰਾ ਯਕੀਨ ਇਹ ਆ, ਮੈਂ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਯਕੀਨ ਨਹੀਂ ਕਰਦਾ ਹੈਗਾ, ਆਪਣੀ ਅੱਖੀਂ ਦੇਖ ਕੇ ਦੇਖਦਾ, ਜੋ ਗੱਲ ਸਹੀ ਹੁੰਦੀ ਆ। ਆਪੇ ਪਹੁੰਚ ਕੇ ਆਪਾਂ ਦੇਖਦੇ ਹਾਂ ਪਾਣੀ ਦਾ ਲੈਵਲ ਕਿੰਨਾ ਗਾ। ਵੈਸੇ ਹਾਲੇ ਤੱਕ ਦਾ ਬਚਾਅ ਮੇਰੇ ਹਿਸਾਬ ਨਾਲ, ਬਾਕੀ ਜਾ ਕੇ ਦੇਖਦੇ ਹਾਂ, ਕਿਉਂਕਿ ਜਿਹੜਾ ਹੜ੍ਹ ਆਇਆ ਹੋਇਆ ਉਹ ਸੁਲਤਾਨਪੁਰ ਲੋਧੀ, ਡੇਰਾ ਬਾਬਾ ਨਾਨਕ ਅਤੇ ਤਰਨਤਾਰਨ ਅਤੇ ਤਕਰੀਬਨ ਢਾਈ ਸੌ ਪਿੰਡ ਆ ਗਿਆ ਹੜ੍ਹ ਦੀ ਚਪੇਟ ਵਿੱਚ। ਇੱਧਰ ਆਪਣੇ ਬਚਾਅ ਹਲੇ ਗੁਰੂ ਸਾਹਿਬ ਦੀ ਕਿਰਪਾ ਨਾਲ, ਅਤੇ ਕਿਉਂਕਿ ਤਿੰਨ ਤਿੰਨ ਨਹਿਰਾਂ ਨੇ ਆਪਣੇ ਇੱਧਰ, ਪਿੰਡ ਆਪਣਾ ਵਿਚਾਲੇ ਪੈ ਜਾਂਦਾ ਨਹਿਰਾਂ ਦੇ, ਨਹਿਰਾਂ ਪਾੜ ਜਾਂਦੀਆਂ ਨੇ ਗੁਰਥਲੀ ਦੇ ਪੁਲ ਤੋਂ ਆ ਕੇ। ਬਾਕੀ ਜਾ ਕੇ ਦੇਖਦਾ, ਤੁਹਾਨੂੰ ਦਿਖਾਉਂਦੇ ਆ ਪੂਰਾ ਵਿਊ ਨਹਿਰ ਦਾ, ਕਿੰਨਾ ਕੁ ਪਾਣੀ ਦਾ ਲੈਵਲ ਆ, ਕਿੰਨਾ ਕੁ ਝੂਠ ਆ, ਕਿੰਨਾ ਕੁ ਸੱਚ ਆ। ਕਿਉਂਕਿ ਮੈਂ ਤਾਂ ਯਕੀਨ ਮੰਨਦਾ ਨਹੀਂ ਇਹ ਗੱਲਾਂ 'ਤੇ, ਕਿਉਂ ਲੋਕ ਕਹਿੰਦੇ ਨੇ ਐਂ ਹੋ ਗਿਆ ਜੀ, ਐਂ ਹੋ ਜਾਣਾ, ਅਤੇ ਆਪਾਂ ਜਾ ਕੇ ਕੋਈ ਵੀ ਚੀਜ਼ ਆ ਜਾ ਕੇ ਦੇਖੀ ਦੀ ਆ ਵੀ ਕਿੰਨਾ ਕੁ ਸਹੀ ਆ, ਕਿੰਨਾ ਕੁ ਗਲਤ ਆ। ਚਲੋ ਜੀ, ਬਣੇ ਰਹੋ ਵੀਡੀਓ 'ਚ, ਦਿਖਾਉਂਦੇ ਤੁਹਾਨੂੰ ਜਾ ਕੇ ਮੌਕੇ 'ਤੇ ਪਹੁੰਚ ਕੇ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆ ਆਪਣੀ ਵੀ ਇੱਧਰ ਪਿੰਡ ਦੇ ਖੇਤ ਨੇ ਜਿੰਨੇ ਵੀ ਆ, ਪਿੱਛੇ ਪਿੰਡ ਰਹਿ ਜਾਂਦਾ ਆ ਤੇ ਸਾਹਮਣੇ ਨਹਿਰ ਆ। ਦੇਖਦੇ ਆ ਪਾਣੀ ਦਾ ਪੱਧਰ ਕਿੰਨਾ ਕੁ ਉੱਚਾ, ਕਿੰਨਾ ਕੁ ਨੀਵਾਂ। ਇਹ ਬੰਨ ਵੀ ਇੰਨੇ ਹੈ ਨਹੀਂ ਮਜ਼ਬੂਤ ਇੱਥੇ। ਕਹਿੰਦੇ ਪਾਣੀ ਦਾ ਲੈਵਲ ਵੱਧ ਗਿਆ, ਨਹੀਂ ਵਧਿਆ ਹੈਗਾ, ਇੱਧਰ ਸਹੀ ਆ ਹਜੇ। ਆਹ ਆਪਣੇ ਪਿੰਡ ਵਾਲੀ ਨਹਿਰ ਆ ਤੇ ਸਾਹਮਣੇ ਪੁਲ ਆ, ਸਿੱਧੀ ਨਹਿਰ ਨਿਕਲ ਜਾਂਦੀ ਹੈ। ਹਜੇ ਤਾਂ ਪਾਣੀ ਦਾ ਪੱਧਰ ਸਹੀ ਆ, ਕਿਉਂਕਿ ਇਹ ਜ਼ਿਆਦਾਤਰ ਉੱਧਰ ਹੀ ਆ ਰਾਵੀ ਦਰਿਆ 'ਚ, ਸਤਲੁਜ 'ਚ, ਇੱਧਰ ਨਹੀਂ ਹੈਗਾ। ਇੱਧਰ ਆਪਣੇ ਘੱਟ ਆ, ਕਨਵਰਟ ਹੋ ਜਾਂਦਾ ਪਾਣੀ ਇੱਥੇ ਤਿੰਨ ਨਹਿਰਾਂ 'ਚ। ਤੇ ਰੌਲਾ ਵੱਧ ਪਾਉਂਦੇ ਆ ਵਿੱਚ ਕਹਿਣ ਵਾਲੇ, ਐਂ ਹੋ ਗਿਆ ਜੀ, ਫਲਾਨਾ ਹੋ ਗਿਆ, ਪਰ ਠੀਕ ਆ ਮਾਹੌਲ। ਜੇ ਗੱਲ ਕਰੀਏ ਬੰਨਾਂ ਦੀ, ਇੱਧਰ ਹੈ ਨਹੀਂ ਬੰਨ ਵੀ ਇੰਨੇ ਮਜ਼ਬੂਤ। ਆਪਣੇ ਪਿੰਡ ਦੇ ਸਾਹਮਣੇ ਦੇਖ ਸਕਦੇ ਹੋ, ਬੰਨ ਵੀ ਕੱਚੇ ਨੇ ਹਜੇ ਇੱਧਰ, ਤੇ ਕੋਈ ਪੱਕਾ ਬੰਨ ਨਹੀਂ ਹੈਗਾ ਹਜੇ। ਪਰਲੀ ਨਹਿਰ ਤਾਂ ਪੱਕੀ ਹੋਈ ਆ, ਇਹ ਤਾਂ ਕੱਚੀ ਆ ਹਜੇ ਪਈ ਆ। ਪਿੱਛੇ ਆਉਂਦੀ ਆ ਦੋਰਾਹੇ ਸਾਈਡ ਤੋਂ, ਇੱਕ ਰਾੜਾ ਸਾਹਿਬ ਨੂੰ ਨਿਕਲ ਜਾਂਦੀ ਆ ਤੇ ਇੱਕ ਨਿਕਲ ਜਾਂਦੀ ਆ ਲੁਧਿਆਣੇ ਨੂੰ, ਤੇ ਆਹ ਆ ਜਾਂਦੀ ਆ ਆਪਣੇ ਪਿੰਡਾਂ ਵੱਲ ਨੂੰ। ਤੇ ਜੇ ਫੁੱਲ ਆ ਗਈ ਤਾਂ ਬਚਾਅ ਘੱਟ ਹੀ ਨੇ ਬਚਣ ਦੇ, ਇਹਦੇ ਬੰਨ ਟੁੱਟ ਜਾਣੇ ਆ, ਕਿਉਂਕਿ ਇਹਦੇ ਬੰਨ ਇੰਨੇ ਮਜ਼ਬੂਤ ਨਹੀਂ ਹੈਗੇ। ਲੈਵਲ ਇੱਧਰ ਹਜੇ ਆਪਣੇ ਦਾ ਖੈਰ ਹਜੇ ਬਾਬਾ ਮਿਹਰ ਕਰੇ, ਹੜ੍ਹਾਂ ਤੋਂ ਬਚੇ ਹੋਏ ਆ।
ਆ ਸਾਰੀ ਆਪਣੇ ਪਿੰਡ ਵਾਲੀ ਨਹਿਰ ਦਾ ਵਿਊ ਆ ਇੱਧਰ।